ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਅਤੇ ਸੀਵਰੇਜ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦੇ ਚੇਅਰਮੈਨ ਡਾਕਟਰ ਸਨੀ ਆਹਲੂਵਾਲੀਆ ਦੇ ਵੱਲੋਂ ਮੋਰਿੰਡਾ ਵਿਖੇ ਲਗਭਗ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਵਿਕਾਸ ਕਾਰਜਾਂ ਦੇ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ। ਲਗਭਗ ਉਨਤਾਲੀ ਦਸ਼ਮਲਵ ਛੱਤੀ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦਾ ਡਾਕਟਰ ਚਰਨਜੀਤ ਸਿੰਘ ਨੇ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਕਿਹਾ ਹੈ ਕਿ ਭਗਵੰਤ ਮਾਨ ਸਰਕਾਰ ਵੇਲੇ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਵੱਡੇ ਪੱਧਰ ਤੇ ਵਿਕਾਸ ਕਾਰਜ ਕੀਤੇ ਗਏ ਨੇ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਮੋਰਿੰਡਾ ਦੇ ਸੀਵਰੇਜ ਦਾ ਕੰਮ ਪਿਛਲੇ ਕਰੀਬ ਚਾਲੀ ਸਾਲਾਂ ਤੋਂ ਲਟਕ ਰਿਹਾ ਸੀ, ਪਰ ਸੀਵਰੇਜ ਬੋਰਡ ਦੇ ਚੇਅਰਮੈਨ ਦੇ ਵਿਸ਼ੇਸ਼ ਉਪਰਾਲਿਆਂ ਸਦਕਾ ਇਹ ਕੰਮ ਮੁਕੰਮਲ ਹੋਇਆ। ਡਾਕਟਰ ਚਰਨਜੀਤ ਨੇ ਵੀ ਦੱਸਿਆ ਕਿ ਇਸ ਪ੍ਰੋਜੈਕਟ ਦੇ ਕੰਮ ਦੀ ਸ਼ੁਰੂਆਤ ਦੋ ਹਜ਼ਾਰ ਬਾਈ ਦੇ ਵਿੱਚ ਕੀਤੀ ਗਈ ਸੀ ਤੇ ਇਸ ਪ੍ਰੋਜੈਕਟ ਅਧੀਨ ਛੱਬੀ ਸੌ ਮੀਟਰ ਮੇਨ ਸੀਵਰੇਜ, ਅਠਾਈ ਹਜ਼ਾਰ ਛੇ ਸੌ ਬਹੱਤਰ ਮੀਟਰ ਲੇਟਰਲ ਸੀਵਰ ਅਤੇ ਤਿੰਨ ਹਜ਼ਾਰ ਘਰਾਂ ਦੇ ਸੀਵਰ ਕਨੈਕਸ਼ਨ ਦੇਣ ਦੀ ਵਿਵਸਥਾ ਮੁਕੰਮਲ ਕੀਤੀ ਗਈ ਹੈ।
ਦੇਖੋ ਜੀ, ਅੱਜ ਬਹੁਤ ਵੱਡਾ ਕੰਮ ਜਿਹੜਾ ਬਹੁਤ ਚਾਲ ਪੈਂਤੀ ਚਾਲੀ ਸਾਲ ਤੋਂ ਲਮਕ ਰਿਹਾ ਸੀ, ਮੋਰਿੰਡੇ ਦਾ ਸੀਵਰੇਜ, ਉਸ ਦਾ ਜਿਹੜਾ ਅੱਜ ਅਸੀਂ ਇੱਥੇ ਅੱਜ ਪੂਰਾ ਹੋਇਆ ਉਹ ਕੰਮ। ਤਕਰੀਬਨ ਚਾਲੀ ਕਰੋੜ ਰੁਪਏ ਦਾ ਇਹ ਕੰਮ ਸੀ ਤੇ ਸਾਡੇ ਨਾਲ ਸਾਡੇ ਸੀਵਰੇਜ ਤੇ ਵਾਟਰ ਸਪਲਾਈ ਬੋਰਡ ਦੇ ਸਾਡੇ ਚੇਅਰਮੈਨ ਸਨੀ ਆਹਲੂਵਾਲੀਆ ਜੀ, ਉਹ ਖਾਸ ਤੌਰ ਤੇ ਇੱਥੇ ਪਹੁੰਚੇ ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕਰਕੇ ਤਿੰਨ ਸਾਲਾਂ ਦੇ ਅੰਦਰ ਜੋ ਸਾਰਾ ਕੰਮ ਨੇਪਰੇ ਚੜਾਇਆ, ਇੱਕ ਬਹੁਤ ਵੱਡੀ ਫੈਸਿਲਿਟੀ ਜਿਹੜੀ ਹੈ ਸਾਡੇ ਮੋਰਿੰਡਾ ਵਾਸੀਆਂ ਨੂੰ ਮਿਲੀ ਹੈ। ਔਰ ਹੁਣ ਮੈਂ ਇਹੀ ਅਪੀਲ ਕਰਦਾ ਸਾਰੇ ਆਪਣੇ ਮੋਰਿੰਡਾ ਵਾਸੀਆਂ ਨੂੰ ਕਿ ਸਾਰੇ ਆਪਣੇ ਕਨੈਕਸ਼ਨ ਲੈਣ। ਅਸੀਂ ਹਰ ਵਾਰਡ 'ਚ ਜਿਹੜਾ ਕੈਂਪ ਲਾਵਾਂਗੇ ਔਰ ਉਹ ਕਨੈਕਸ਼ਨ ਲੈਣ ਤਾਂ ਕਿ ਜਿਹੜਾ ਸੀਵਰੇਜ ਦਾ ਜਿਹੜੀ ਸਾਡੀ ਬਹੁਤ ਪੁਰਾਣੀ ਤੀਹ ਚਾਲੀ ਸਾਲ ਤੋਂ ਪੁਰਾਣੀ ਇੱਕ ਸਮੱਸਿਆ ਸੀ, ਉਹ ਹੱਲ ਹੋ ਸਕੇ। ਸਾਰਿਆਂ ਦਾ ਇੱਥੇ ਪਹੁੰਚਣ ਦੇ, ਜਿੰਨੇ ਵੀ ਸ਼ਹਿਰ ਨਿਵਾਸੀ, ਐਮ ਸੀ ਸਾਹਿਬਾਨ, ਜਿੰਨੇ ਸਾਡੇ ਪੰਚ ਸਰਪੰਚ ਪਹੁੰਚੇ ਨੇ, ਔਰ ਖਾਸ ਧੰਨ ਧੰਨਵਾਦ ਸਾਡੇ ਚੇਅਰਮੈਨ ਸਾਹਿਬ ਦਾ, ਸਨੀ ਆਹਲੂਵਾਲੀਆ ਜੀ, ਵੀਰ ਦਵਿੰਦਰ ਜੀ ਬੱਲਾਂ ਤੇ ਹੋਰ ਸਾਡੇ ਸਾਥੀ ਸਾਰੇ, ਉਹਨਾਂ ਸਾਰਿਆਂ ਦਾ ਅੱਜ ਮੈਂ ਧੰਨਵਾਦ ਕਰਦਾ। ਔਰ ਇੱਕ ਵਾਰ ਫੇਰ ਮੈਂ ਸਾਰੇ ਮੋਰਿੰਡਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਰ, ਇਕਤਾਲੀ ਸੌ ਦੇ ਕਰੀਬ ਜਿਹੜੇ ਟੂਟੀ ਕਨੈਕਸ਼ਨ ਹੈ, ਪਰ ਤਿੰਨ ਸੌ ਤਿਰਾਸੀ ਦੇ ਕਰੀਬ ਜਿਹੜੇ ਅੱਜ ਤੱਕ ਸੀਵਰੇਜ ਕਨੈਕਸ਼ਨ ਹੋਏ, ਕਦੋਂ ਤੱਕ ਜਿਹੜਾ ਕੰਪਲੀਟ ਹੋਣਗੇ ਜੀ?
ਇਹ ਬਹੁਤ ਜਲਦ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ ਵਾਟਰ ਟਰੀਟਮੈਂਟ ਪਲਾਂਟ ਦਾ ਜਿਹੜਾ ਉਹ ਵੀ ਮੋਰਿੰਡੇ ਲਈ ਸੈਂਕਸ਼ਨ ਹੋ ਚੁੱਕਾ। ਸਾਨੂੰ ਨਹਿਰੀ ਪਾਣੀ ਜਿਹੜਾ ਹੁਣ ਮਿਲਣਾ ਹੈ, ਉਹਦਾ ਜਿਹੜਾ ਗਰਾਊਂਡ ਸਰਵੇ ਸਾਰਾ ਹੋ ਚੁੱਕਾ ਹੈ ਤੇ ਬਹੁਤ ਜਲਦ ਜਿਹੜਾ ਇਹ ਪ੍ਰੋਬਲਮ ਹੈਗੀ ਹੈ ਉਹ ਹੱਲ ਕਰ
ਤੋਂ ਸੱਤਰ ਸਾਲ ਹੋ ਗਏ ਆਜ਼ਾਦੀ ਨੂੰ ਤੇ ਇੰਨੀ ਦੇਰ ਤੋਂ ਆਪਾਂ ਲੋਕਾਂ ਤੱਕ ਸੀਵਰੇਜ ਤੇ ਪਾਣੀ ਦੀ ਲੜਾਈਆਂ 'ਚ ਆਇਆ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ, ਉਹਨਾਂ ਨੇ ਮੈਨੂੰ ਕਿਹਾ ਕਿ ਕਾਕਾ, ਆਪਾਂ ਘਰ ਘਰ ਤੱਕ ਸੀਵਰੇਜ ਦਾ ਤੇ ਪਾਣੀ ਦੇ ਕਨੈਕਸ਼ਨ ਲਾਣੇ ਵੀ ਹੈ ਤੇ ਉਹਨਾਂ ਦਾ ਹੱਲ ਵੀ ਕੱਢਣਾ। ਉਹਦੇ ਤਹਿਤ ਅੱਜ ਮੋਰਿੰਡੇ ਦੇ ਅੰਦਰ ਲਗਭਗ ਚਾਲੀ ਕਰੋੜ ਦੇ ਨੇੜੇ ਦਾ ਕੰਮ ਜਿਹੜਾ ਹੈ, ਮੈਂ ਕਹਿੰਦਾ ਵੀ ਸਿਰੇ ਲੱਗ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਰੇਲਵੇ ਦਾ ਜਿਹੜਾ ਬ੍ਰਿਜ ਸੀਗਾ, ਉਹਦੇ ਕਰਕੇ ਕਾਫੀ ਦੇਰ ਤੋਂ ਕੰਮ ਰੁਕਿਆ ਹੋਇਆ ਸੀਗਾ, ਉਹ ਸਿਰੇ ਲੱਗ ਗਿਆ। ਚਲੋ, ਅੰਬਾਲੇ ਦਫ਼ਤਰ 'ਚ ਕਈ ਦੇਰ ਤੋਂ ਫਾਈਲ ਰੁਕੀ ਹੋਈ ਸੀਗੀ, ਕਨੈਕਸ਼ਨ ਜਿਹੜਾ ਸੀਗਾ ਉੱਪਰ ਥੱਲੇ ਸੀਗਾ, ਉਹ ਸਾਰੇ ਜੋੜ ਕੇ ਸਾਡੇ MLA ਸਾਹਿਬ ਦੀ ਰੈਗੂਲਰ ਕਾਲਿੰਗ, ਰੈਗੂਲਰ ਦਫ਼ਤਰਾਂ ਦੀ ਵਿਜ਼ਿਟ, ਉਹਦੇ ਨਾਲ ਆਪਾਂ ਇਹ ਕੰਮ ਨੂੰ ਸਿਰੇ ਲਾਤਾ। ਮੈਂ ਸਮਝਦਾ ਕਿ ਤੁਹਾਡਾ ਜਿਹੜਾ ਹੋਰ ਵੀ ਸਵਾਲ ਹੈ ਕਿ ਪਾਣੀ ਦੇ ਕਨੈਕਸ਼ਨ ਇੰਨੇ ਨੇ ਤੇ ਸੀਵਰੇਜ ਦੇ ਇੰਨੇ ਘੱਟ ਕਿਉਂ, ਉਹਦੇ ਲਈ ਅਸੀਂ ਇੱਕ ਟੀਮ ਬਣਾਈ ਹੈ ਜਿਹੜੀ ਹਰ ਕਹਿ ਲਓ ਵਾਰਡ ਦੇ ਅੰਦਰ, ਹਰ ਗਲੀ ਦੇ ਅੰਦਰ ਕੈਂਪ ਲਾਊ। ਪਹਿਲੀ ਗੱਲ ਹੈ ਵੀ ਆਪਾਂ ਲੋਕਾਂ ਦੇ ਇੱਦਾਂ ਕਹਿ ਦਈਏ ਵੀ ਚਲਾਨ ਕਰਨੇ ਸ਼ੁਰੂ ਕਰਨਾ, ਆਪਾਂ ਪਹਿਲਾਂ ਅਵੇਅਰਨੈਸ ਕਰਾਂਗੇ। ਅਵੇਅਰਨੈਸ ਕਰਕੇ ਸਾਰਿਆਂ ਨੂੰ ਬੇਨਤੀ ਕਰਾਂਗੇ, MLA ਸਾਹਿਬ ਤੋਂ ਉੱਤੇ ਬੁਲਵਾਵਾਂਗੇ ਕਿ ਸਾਰੇ ਆਪਣੇ ਕਨੈਕਸ਼ਨ ਲਓ। ਜਿਹੜੇ ਨਹੀਂ ਕਨੈਕਸ਼ਨ ਲੈਣਗੇ, ਉਸ ਤੋਂ ਬਾਅਦ ਉਹਨਾਂ ਦੇ ਨਾਲ, ਕਾਰਪੋਰੇਸ਼ਨ ਦੇ ਨਾਲ, ਕਮੇਟੀ ਦੇ ਨਾਲ ਤੇ ਸਾਡੇ ਸੀਵਰੇਜ ਬੋਰਡ ਆਪਸ 'ਚ ਬੈਠ ਕੇ ਇਹਦੇ ਉੱਤੇ ਸਟ੍ਰੈਟਜੀ ਪਲੈਨਿੰਗ ਕਰਾਂਗੇ ਤੇ ਫਿਰ ਉਹਦੇ ਤਹਿਤ ਸਾਰਿਆਂ ਨੂੰ ਕਨੈਕਸ਼ਨ ਦੇਵਾਂਗੇ। ਕਿਉਂਕਿ ਸੀਵਰੇਜ ਦਾ ਜੇ ਤੁਸੀਂ ਸੀਵਰੇਜ ਦਾ ਪਾਣੀ ਨਾਲੀਆਂ 'ਚ ਹੀ ਛੱਡੀ ਜਾਓਗੇ ਔਰ ਸੀਵਰੇਜ ਨੂੰ ਯੂਜ਼ ਨਹੀਂ ਕਰਾਂਗੇ, ਤੇ ਫਿਰ ਤੋਂ ਪਾਣੀ ਦੀ ਜਿਹੜੀ ਪ੍ਰੋਬਲਮ ਉੱਥੇ ਹੀ ਰੁਕੀ ਰਹੂਗੀ ਤੇ ਉਹਨੂੰ ਵੀ ਜੜ੍ਹ ਤੋਂ ਆਪਾਂ ਪ੍ਰੋਬਲਮ ਨੂੰ ਹੱਲ ਕਰਾਂਗੇ।
ਸਰ, ਜਿਹੜੀ ਸੀਵਰੇਜ ਬੋਰਡ ਨੇ ਪਹਿਲਾਂ ਪਾਏ ਹੋਏ ਆ ਇੱਥੇ ਮਟੀ-
ਸੜਕਾਂ ਦੇ ਉੱਤੇ ਇਹ ਬੜਾ ਵਧੀਆ ਗੱਲ ਹੈ ਕਿ ਜਿੱਥੇ ਵੀ ਪ੍ਰੋਬਲਮ ਹੈ ਸੜਕ ਦੀ, ਇਹਦੇ ਲਈ ਬੜੀ ਵਧੀਆ ਪਲੈਨਿੰਗ ਜਿਹੜੀ ਕਰ ਰਹੇ ਹਾਂ। ਹੁੰਦਾ ਕੀ ਹੈ ਕਿ ਜਿਹੜਾ ਪੈਚ ਰਹਿ ਜਾਂਦਾ ਵੀ ਸੀਵਰੇਜ ਤਾਂ ਪੈ ਗਿਆ ਜੀ, ਲੇਕਿਨ ਉੱਤੇ ਸੜਕ ਨਹੀਂ ਪਈ, ਉਹਦਾ ਇੱਕ ਡਿਊਰੇਸ਼ਨ ਹੁੰਦਾ ਸੀ ਪਹਿਲਾਂ। ਉਹ ਕਹਿੰਦੇ ਸੀ ਜੀ ਪਹਿਲਾਂ ਮੀਂਹ ਪੈ ਜੇ, ਥੋੜ੍ਹਾ ਜਿਹਾ ਸਟੇਬਲ ਹੋ ਜੇ, ਉਸ ਤੋਂ ਬਾਅਦ ਪਾਵਾਂਗੇ। ਉਹਦੇ ਲਈ ਇੱਕ ਨਵੀਂ ਪਾਲਿਸੀ ਸੀਵਰੇਜ ਬੋਰਡ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਹਿ ਲਓ ਵੀ ਉਹਨਾਂ ਨੇ ਸਾਨੂੰ ਨਿਰਦੇਸ਼ ਦਿੱਤਾ ਵੀ ਇਹਨੂੰ ਇੱਦਾਂ ਕਰਨਾ, ਇੱਕ ਵਾਈਬ੍ਰੇਸ਼ਨ ਨਾਲ ਉਹਨੂੰ ਸੈਟਲ ਕਰਨ ਦੀ ਇੱਕ ਨਵੀਂ ਟੈਕਨੀਕ ਲੈ ਕੇ ਆਏ ਹਾਂ, ਜਿਹਦੇ ਤਹਿਤ ਜਿਹੜਾ ਡਿਲੇ ਹੁੰਦਾ ਸੀਗਾ ਵੀ ਮੀਂਹ ਪੈਣ ਦੀ ਵੇਟ ਕਰਦੇ ਸੀ ਵੀ ਸੜਕ ਪਾਉਣ ਲਈ, ਉਹ ਹੁਣ ਉਸ ਤੋਂ ਪਹਿਲਾਂ ਹੀ ਹੋ ਜਾਇਆ ਕਰੇਗੀ। ਜਿਹੜੇ ਜਿਹੜੇ ਜਗ੍ਹਾ ਰਹਿ ਗਈਆਂ, ਕਿਉਂਕਿ ਹੁਣ ਅਠਾਰਾਂ ਸੌ ਕਿਲੋਮੀਟਰ ਤੁਹਾਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਅੰਦਰ ਵੀ ਸੜਕਾਂ ਬਣ ਰਹੀਆਂ ਤੇ ਸ਼ਹਿਰਾਂ ਦੇ ਅੰਦਰ ਵੀ ਹੋ ਰਹੀਆਂ, ਉਹਦੇ ਤਹਿਤ ਪੰਜਾਬ ਦੀ ਕੋਈ ਇਹੋ ਜਿਹੀ ਸੜਕ ਨਹੀਂ ਰਹੇਗੀ ਜਿਹੜੀ ਕਿ ਨਾ ਬਣੇ। ਉਹ ਸਾਰੀਆਂ ਸੜਕਾਂ ਪੈਚ ਵਰਕ ਜਾਂ ਕੰਪਲੀਟ ਸੜਕਾਂ ਸਾਰੀਆਂ ਬਣਾਈਆਂ।
ਧੰਨਵਾਦ।
ਬਹੁਤ ਬਹੁਤ ਧੰਨਵਾਦ।
ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ XEN sewerage board Gursharanjit Singh, S D O Deepak Kumar, D S P Satinderpal Singh, ਆਪ ਆਗੂ ਵੀਰ ਦਵਿੰਦਰ ਸਿੰਘ ਬੱਲਾ, ਸਿਆਸੀ ਸਲਾਹਕਾਰ ਜਗਤਾਰ ਸਿੰਘ ਕੜੂਆ, ਕਾਰਜ ਸਾਧਕ ਅਫਸਰ ਪਰਵਿੰਦਰ ਸਿੰਘ ਪੱਟੀ, ਏਐਮਈ ਇੰਦਰ ਮੋਹਨ ਸਿੰਘ, ਮਾਰਕੀਟ ਕਮੇਟੀ ਮੋਰਿੰਡਾ ਦੇ chairman N P Rana, market committee Shri Chamkaur Sahib ਦੇ ਚੇਅਰਮੈਨ ਸਿਕੰਦਰ ਸਿੰਘ ਸਹੇੜੀ, ਪਿੰਡਾਂ ਦੇ ਪੰਚਾਂ, ਸਰਪੰਚਾਂ ਅਤੇ ਆਪ ਵਲੰਟੀਅਰ ਸਣੇ ਹੋਰ ਕਈ ਪਤਵੰਤੇ ਲੋਕ ਵੀ ਸ਼ਾਮਿਲ ਸਨ। jagbani ਟੀਵੀ ਦੇ ਲਈ ਮੋਰਿੰਡਾ ਤੋਂ ਕਮਲਜੀਤ ਅਰਨੌਲੀ ਦੀ ਰਿਪੋਰਟ।